ਰਾਜਪੁਰਾ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਲੰਬੇ ਸਮੇਂ ਤੋਂ ਚੱਲ ਰਹੀ ਕਮੀ ਨੂੰ ਦੂਰ ਕਰਨ ਦੇ ਲਈ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਅੱਜ ਚਿਲਡਰਨ ਪਾਰਕ ਦੇ ਵਿੱਚ ਨਵੇਂ ਟਿਊਬਵੈੱਲ ਦਾ ਨੀਂਹ ਪੱਥਰ ਰੱਖਿਆ ਗਿਆ। ਇਹ ਟਿਊਬਵੈੱਲ 36,70,000 ਰੁਪਏ ਦੀ ਲਾਗਤ ਦੇ ਨਾਲ ਬਣਾਇਆ ਜਾ ਰਿਹਾ ਹੈ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਦੱਸਿਆ ਕਿ ਸ਼ਹਿਰ ਦੇ ਵਿੱਚ ਪਹਿਲਾਂ ਹੀ ਦੋ ਟਿਊਬਵੈੱਲ ਲੱਗ ਚੁੱਕੇ ਨੇ, ਜਦੋਂ ਕਿ ਅੱਜ ਤੀਜੇ ਟਿਊਬਵੈੱਲ ਦੀ ਸ਼ੁਰੂਆਤ ਕੀਤੀ ਗਈ। ਉਹਨਾਂ ਕਿਹਾ, ਇਸ ਦੇ ਨਾਲ ਆਨੰਦ ਕਲੋਨੀ ਵਾਰਡ ਨੰਬਰ 6 ਅਤੇ 7 ਦੇ ਸਮੇਤ ਨੇੜਲੇ ਇਲਾਕਿਆਂ ਦੇ ਵਿੱਚ ਪਾਣੀ ਦੀ ਸਮੱਸਿਆ ਪੂਰੀ ਤਰ੍ਹਾਂ ਖਤਮ ਹੋ ਜਾਵੇਗੀ। ਉਹਨਾਂ ਦੱਸਿਆ ਕਿ ਅੰਮ੍ਰਿਤ 2 ਯੋਜਨਾ ਦੇ ਤਹਿਤ ਪੁਰਾਣੇ ਰਾਜਪੁਰਾ ਦੇ ਵਿੱਚ ਵੀ ਨਵੀਆਂ ਪਾਈਪਾਂ ਪਾਈਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਭਾਰਤ ਕਲੋਨੀ ਅਤੇ ਬਾਬਲਪੁਰ ਪਾਰਕ ਦੇ ਵਿੱਚ ਵੀ ਟਿਊਬਵੈੱਲ ਬਣ ਰਹੇ ਨੇ, ਜਿਨ੍ਹਾਂ ਦੇ ਚਾਲੂ ਹੋਣ ਤੋਂ ਬਾਅਦ ਸ਼ਹਿਰ ਦੇ ਹਰ ਹਿੱਸੇ ਵਿੱਚ ਪਾਣੀ ਦੀ ਸੁਵਿਧਾ ਸੁਧਰ ਜਾਵੇਗੀ। ਉਹਨਾਂ ਇਸ ਮੌਕੇ ਕਿਹਾ ਕਿ ਬਾਰਿਸ਼ ਦੇ ਕਾਰਨ ਰੁਕੀਆਂ ਹੋਈਆਂ ਸ਼ਹਿਰ ਦੀਆਂ ਸੜਕਾਂ ਦਾ ਕੰਮ ਵੀ ਹੁਣ ਜੰਗੀ ਪੱਧਰ ਤੇ ਸ਼ੁਰੂ ਕੀਤਾ ਜਾਵੇਗਾ। ਉਹਨਾਂ ਦਾਅਵਾ ਕੀਤਾ ਕਿ ਲੋਕਾਂ ਦੀਆਂ ਜ਼ਰੂਰਤਾਂ ਦੇ ਮੁਤਾਬਕ ਹੋਰ ਵੀ ਵਿਕਾਸ ਦੇ ਪ੍ਰੋਜੈਕਟ ਲਿਆਂਦੇ ਜਾਣਗੇ।
ਮੈਡਮ, ਕੀ ਕਹਿਣਾ ਚਾਹੋਗੇ, ਅੱਜ ਲੋਕਾਂ ਦੀ ਮੰਗ ਤੇ ਪਾਣੀ ਦੀ ਸਮੱਸਿਆ ਕਿਸੇ ਹੱਦ ਤੱਕ ਖਤਮ ਹੋਣ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਜਿਵੇਂ ਪਿਛਲੇ ਦਿਨੀ ਵੀ ਦੇਖਿਆ ਰਾਜਪੁਰੇ 'ਚ ਪਾਣੀ ਦੀ ਸਮੱਸਿਆ ਚੱਲ ਰਹੀ ਸੀਗੀ, ਤਾਂ ਸਾਡੀ ਕੋਸ਼ਿਸ਼ ਇਹ ਹੈ ਕਿ ਵੱਧ ਤੋਂ ਵੱਧ ਅਸੀਂ ਜਿੱਥੇ ਜਿੱਥੇ ਵੀ ਲੱਗ ਸਕਦੇ ਟਿਊਬਵੈੱਲ ਲਗਾ ਕੇ ਜਿਹੜੀ ਪਾਣੀ ਦੀ ਸਮੱਸਿਆ ਦੂਰ ਕੀਤੀ ਜਾਵੇ। ਪਹਿਲਾਂ ਵੀ ਦੋ ਟਿਊਬਵੈੱਲ ਲੱਗ ਚੁੱਕੇ ਨੇ, ਅੱਜ ਤੀਸਰੇ ਟਿਊਬਵੈੱਲ ਦਾ ਉਦਘਾਟਨ ਕੀਤਾ ਜਾ ਰਿਹਾ, ਸ਼ੁਰੂਆਤ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਸਾਡੇ ਇੱਧਰਲੇ ਪਾਸੇ ਜਿਵੇਂ ਆਨੰਦ ਕਲੋਨੀ 6 ਨੰਬਰ ਵਾਰਡ, 7 ਨੰਬਰ ਵਾਰਡ, ਇੱਧਰ ਪਾਣੀ ਦੀ ਜਿਹੜੀ ਸਮੱਸਿਆ ਆਉਂਦੀ ਸੀ ਉਹ ਪੂਰੀ ਤਰ੍ਹਾਂ ਦੂਰ ਹੋ ਜੂਗੀ, ਕਿਉਂਕਿ ਇੱਕ ਪਾਣੀ ਇਹੋ ਜਿਹੀ ਚੀਜ਼ ਹੈ ਜਿਹੜੀ ਹਰ ਬੰਦੇ ਨੂੰ ਚਾਹੀਦਾ ਅਤੇ ਜੇ ਉਹਦੀ ਦਿੱਕਤ ਹੈ ਤਾਂ ਉਹਦੇ ਨਾਲ ਲੋਕ ਬੜੇ ਪਰੇਸ਼ਾਨ ਹੁੰਦੇ ਸੀ। ਉਸੇ ਸਮੱਸਿਆ ਨੂੰ ਦੇਖਦੇ ਹੋਏ ਅੱਜ ਉਹਦਾ ਹੱਲ ਕਰਨ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਔਰ ਦੂਸਰੇ ਪਾਸੇ ਤੁਹਾਨੂੰ ਪਤਾ ਹੀ ਹੈ ਵੀ ਪੁਰਾਣੇ ਰਾਜਪੁਰੇ 'ਚ ਅੰਮ੍ਰਿਤ 2 ਦੇ ਤਹਿਤ ਸਾਰੇ ਪਾਈਪਾਂ ਪੈ ਰਹੀਆਂ ਤਾਂ ਕਿ ਲੋਕਾਂ ਨੂੰ ਸਾਫ਼ ਪਾਣੀ ਮਿਲੇ, ਕਿਉਂਕਿ ਜੋ ਅਸੀਂ ਵਾਅਦਾ ਕਰਕੇ ਆਏ ਸੀਗੇ ਕਿ ਸਾਫ਼ ਪਾਣੀ, ਉਹ ਚੀਜ਼ ਦੇ ਤਹਿਤ ਅਸੀਂ ਅੱਜ ਇਹ ਟਿਊਬਵੈੱਲ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ।
ਮੈਡਮ, ਹੋਰ ਕਿੱਥੇ ਕਿੱਥੇ ਕੰਮ ਚੱਲ ਰਿਹਾ, ਪਾਣੀ ਦੀ ਸਮੱਸਿਆ ਜਿਹੜੀ ਸੀਗੀ ਉਸ ਦੇ ਕਰਕੇ?
ਦੇਖੋ, ਇੱਕ ਪੁਰਾਣੇ ਰਾਜਪੁਰੇ ਚੱਲ ਰਿਹਾ ਭਾਰਤ ਕਲੋਨੀ 'ਚ ਔਰ ਇੱਕ ਬਹਾਵਲਪੁਰ ਪਾਰਕ 'ਚ। ਇਸ ਪਾਰਕ 'ਚ ਵੀ ਟਿਊਬਵੈੱਲ ਦਾ ਕੰਮ I think complete ਹੋਣ ਵਾਲਾ ਹੀ ਹੋਏਗਾ ਤੇ ਇਸ ਨਾਲ ਜਦੋਂ ਇਹ ਸਾਰੇ ਸਟਾਰਟ ਹੋ ਜਾਣਗੇ ਤਾਂ ਰਾਜਪੁਰੇ ਵਿੱਚ ਕਿਸੇ ਵੀ ਪਾਸੇ ਪਾਣੀ ਦੀ ਪ੍ਰੋਬਲਮ ਨਹੀਂ ਰਹੂਗੀ, ਕਿਉਂਕਿ ਸਾਡੇ ਨਾਲ MC ਸਾਹਿਬਾਨ ਸਾਰੇ ਖੜ੍ਹੇ ਨੇ, ਇਹ ਆ ਕੇ ਆਪਦੇ ਆਪਦੇ ਵਾਰਡਾਂ ਦੀ ਗੱਲ ਦੱਸਦੇ ਸੀ, ਜਿੱਥੇ ਜਿੱਥੇ ਪਾਣੀ ਦੀ ਪ੍ਰੋਬਲਮ ਹੁੰਦੀ ਹੈ ਤਾਂ ਅਸੀਂ ਸਾਰਿਆਂ ਨੇ ਲੱਗ ਕੇ ਫਿਰ ਇੱਧਰੋਂ ਸਾਡੀ ਮਿਊਨਿਸਪੈਲਿਟੀ ਦੇ ਸਾਰੇ ਆਫੀਸਰ ਸਾਹਿਬਾਨਾਂ ਨੇ ਸਾਰਿਆਂ ਨੇ ਲੱਗ ਕੇ ਇਸ ਪ੍ਰੋਬਲਮ ਨੂੰ ਦੂਰ ਕਰਨ ਲਈ ਤਾਂ ਇਹੀ ਕੀਤਾ ਕਿ ਟਿਊਬਵੈੱਲ ਲਗਾਏ ਜਾਣ ਤਾਂ ਕਿ ਲੋਕਾਂ ਨੂੰ ਪਾਣੀ ਦੀ ਸਮੱਸਿਆ ਤੋਂ ਨਿਜਾਤ ਦਵਾਈ ਜਾਵੇ।
ਹੋਰ ਕੋਈ ਮੈਡਮ ਮੇਨ ਪ੍ਰੋਜੈਕਟ ਕੋਈ ਇਸ ਤੋਂ ਬਾਅਦ ਆ ਰਿਹਾ ਹੋਵੇ ਜੀ?
ਹਾਂ, ਕਈ ਚੀਜ਼ਾਂ ਆ ਰਹੀਆਂ ਨੇ, ਜਿਵੇਂ ਜਿਵੇਂ ਆਈ ਜਾਣਗੇ ਅਸੀਂ ਤੁਹਾਨੂੰ ਦੱਸੀ ਜਾਵਾਂਗੇ, ਕਿਉਂਕਿ ਜੋ ਜੋ ਲੋਕਾਂ ਦੀ ਡਿਮਾਂਡ ਹੈ। ਹੁਣ ਤਾਂ ਸਭ ਤੋਂ ਪਹਿਲਾਂ ਜਿਹੜੀਆਂ ਸੜਕਾਂ ਦਾ ਕੰਮ ਰੁਕਿਆ ਹੋਇਆ ਸੀ, ਕਿਉਂਕਿ ਬਾਰਿਸ਼ਾਂ ਕਰਕੇ ਸੜਕਾਂ ਦੀ ਪਟਾਈ ਅਸੀਂ ਨਹੀਂ ਕਰਵਾ ਰਹੇ ਸੀ, ਕਿਉਂਕਿ ਜੇ ਪੱਟ ਕੇ ਰੱਖ ਦਈਏ ਤੇ ਉਧਰੋਂ ਬਾਰਿਸ਼ ਆ ਜੇ ਤਾਂ ਜ਼ਿਆਦਾ ਬੁਰਾ ਹਾਲ ਹੋ ਜਾਂਦਾ, ਤਾਂ ਉਹ ਰੁਕਿਆ ਹੋਇਆ ਸੀ ਕੰਮ। ਹੁਣ ਬਾਰਿਸ਼ ਦੇ ਰੁਕਣ ਦੇ ਬਸ ਮੈਨੂੰ ਲੱਗਦਾ ਹਫ਼ਤੇ ਤੱਕ ਬਾਰਿਸ਼ਾਂ ਬਿਲਕੁਲ ਰੁਕ ਜਾਣਗੀਆਂ, ਉਸ ਤੋਂ ਬਾਅਦ ਜੰਗੀ ਪੱਧਰ ਤੇ ਰਾਜਪੁਰੇ ਸੜਕਾਂ ਦਾ ਕੰਮ ਸ਼ੁਰੂ ਹੋ ਜਾਊਗਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।